ਜੱਸੇ ਪਹਿਲਾਂ ਨੰਬਰਾਂ ਦਾ ਉਹ ਪਲੇਅਰ ਖੜੇ ਉਹਨਾਂ ਦਾ ਕਰ ਦਿਓ ਕਲੀਅਰ, ਮੈਚ ਸ਼ੁਰੂ ਕਰਾਈਏ ਬਾਈ।
ਇੱਕ ਮਿੰਟ ਪ੍ਰਧਾਨ ਸਾਹਿਬ ਜੀ ਉਰੇ ਆਇਓ ਜੀ, ਸਾਰੇ ਕਲੱਬ ਵਾਲੇ ਵੀਰ ਆਇਓ।
ਕਲੱਬ ਵਾਲੇ ਵੀਰਾਂ ਨੂੰ ਬੇਨਤੀ ਜੀ, ਉਹ ਪਲੇਅਰ ਤੁਹਾਡੇ ਕੋਲੇ ਖੜੇ ਆ, ਉਹਨਾਂ ਦਾ ਰੌਲਾ ਨਿਬੇੜ ਕੇ ਕਰਵਾ ਦਿਓ ਮੈਚ ਸ਼ੁਰੂ ਜਲਦੀ ਨਾਲ। ਕਬੱਡੀ ਸੁਪਰ ਫਾਸਟ ਪੇਜ ਬਣਿਆ ਫੇਸਬੁੱਕ ਦੇ ਉੱਪਰ, ਉਹਦੇ ਉੱਪਰ ਤੁਸੀਂ ਜਾ ਕੇ ਦੇਖ ਸਕਦੇ ਹੋ।
ਸਾਢੇ 20 21 ਗਰਾਊਂਡ ਕਲੀਅਰ ਕਰ ਦਿਓ ਜੀ, ਸਾਢੇ 20 21।
ਹੋ ਗਿਆ ਘਾਂਗੇ ਵਾਲਿਆ 47,000 47,000 47,000। ਬਾਈ ਹੁਣ ਮਾਇਆ ਇਕੱਠੀ ਕਰ ਲਈਏ। ਪੰਜ ਬਿਸਕੀ ਆ ਜਾ ਉਰੇ। 5000 ਰੁਪਿਆ ਲਾਡੀ ਬਾਈ, ਪ੍ਰਧਾਨ ਕੁਲਵੰਤ ਸਿੰਘ ਤੇ ਨਾਲ ਕਿਤੇ ਗਿੰਦੇ ਹੰਸ ਵਾਲਾ, ਉੱਥੇ 11,000 ਰੁਪਿਆ ਵੀਰੇ ਸਾਡੇ ਵੀਰ ਮਹਿਰਾਜ ਗਰੁੱਪ ਵਾਲਾ। 5000 ਰੁਪਿਆ ਅਰਸ਼ ਇੱਧਰ ਫੜਾਈ ਤੇ 11,000 ਰੁਪਿਆ ਉੱਧਰੋਂ ਫੜੀ ਵੀਰੇ ਕੋਲ। ਢਾਂਗੇ ਵਾਲਿਆ 47।
ਹਾਂਜੀ, ਤੁਸੀਂ ਨੰਬਰਾਂ ਬਾਰੇ ਤਾਂ ਅੱਗੇ ਵੀਡੀਓ ਦੇ ਵਿੱਚ ਸੁਣ ਹੀ ਚੁੱਕੇ ਆਂਗੇ ਕਿ ਕਿੰਨੇ ਨੰਬਰਾਂ ਦਾ ਮੈਚ ਖੇਡਿਆ ਜਾਣਾ ਸੀ। ਤੇ ਇੱਥੇ ਗੁਰਵਿੰਦਰ ਘਾਂਗੇ ਨੇ ਕਿਹਾ ਵੀ ਮੈਚ ਸਮਾਪਤ ਹੋ ਗਿਆ ਤੇ ਸਾਡੇ 20.5 ਨੰਬਰ ਹੋ ਚੁੱਕੇ ਹੈਗੇ। ਤੇ ਤੁਸੀਂ ਪੂਰੀ ਵੀਡੀਓ ਦੇਖਿਓ ਤਾਂ ਤੁਹਾਨੂੰ ਪੂਰੀ ਗੱਲਬਾਤ ਸਮਝਾਵਾਂਗੇ ਕੀ ਗੱਲਬਾਤ ਬਣੀ ਹੈਗੀ। ਬਰਸਾਲਪੁਰ ਦੀ ਟੀਮ ਨੇ ਫਸਟ ਪ੍ਰਾਈਜ਼ ਕਿਉਂ ਨਹੀਂ ਲੈਤਾ, ਇਸ ਬਾਰੇ ਸਾਰਾ ਕੁਝ ਦੱਸਾਂਗੇ। ਤੇ ਇੱਥੇ ਹੁਣ ਰੌਲਾ ਪੈਂਦਾ ਡੇਢ ਵਾਲੇ ਨੰਬਰ ਦਾ ਹੋਲਡ ਕੀਤਾ ਸੀ ਜਿਹੜਾ ਪਹਿਲਾ ਨੰਬਰ। ਪ੍ਰਤਾਪ ਕੜਿਆਣਾ ਗੁਰਵਿੰਦਰ ਘਾਂਗੇ ਨੂੰ ਕਹਿ ਰਿਹਾ ਉਹ ਸਾਨੂੰ ਹਾਲੇ ਕਲੀਅਰ ਨਹੀਂ ਹੋਇਆਗਾ।
ਖੜ ਜੋ ਹਜੇ ਤੇ ਖੜ ਜੋ, ਗਰਾਊਂਡ ਤੋਂ ਬਾਹਰ ਹੋ ਜਾਓ ਬਾਈ, ਹਲੇ ਗਰਾਊਂਡ ਤੋਂ ਬਾਹਰ ਹੋ ਜਾਓ। ਬਿਸਕੀ ਨਹੀਂ ਚੱਲ ਟੇਕ।
ਤੇ ਇਸ ਡੇਢ ਵਾਲੇ ਨੰਬਰ ਦਾ ਰੌਲਾ ਸੀਗਾ ਤੇ ਤੁਸੀਂ ਦੇਖਿਆ ਗਾ ਰੈਫਰੀ ਨੇ ਇੱਕ ਵਾਰ ਤਾਂ ਬਰਸਾਲਪੁਰ ਦੀ ਟੀਮ ਨੂੰ ਦੇ ਦਿੱਤਾ ਨੰਬਰ ਤੇ ਵਾਰ ਮੁੜ ਕੇ ਹੋਲਡ ਕਰਕੇ ਇਸ ਨੰਬਰ ਦਾ ਕੁਝ ਦੱਸਿਆ ਨਹੀਂ।
ਉਂਗਲ ਭਾਦਲੀ ਵਾਲੇ ਦੇ ਵੱਲ ਖੜੀ ਕਰ ਦਿੱਤੀ ਹੈ, ਉਂਗਲ ਬਰਸਾਲਪੁਰੀਆਂ ਵੱਲ ਕਰ ਦਿੱਤੀ ਹੈ। ਭਾਈ ਜੀ ਸਪੋਰਟਰ ਬਾਹਰਲੇ ਪਾਸੇ ਹੋ ਜਾਓ ਇੱਕ ਇੱਕ।
ਤੇ ਉਸ ਤੋਂ ਬਾਅਦ ਕਮੇਟੀ ਵਾਲੇ 30-30 ਨੰਬਰਾਂ ਦੀ ਗੱਲ ਕਰਨ ਲੱਗ ਗਏ ਇੱਥੇ, ਤੇ ਗੱਲ ਕੀਤੀ ਸੀਗੀ 20.5 ਤੇ 21 ਨੰਬਰਾਂ ਦੀ, ਉਹ ਵੀ ਤੁਸੀਂ ਸੁਣੋ।
ਬਾਈ ਹਲੇ ਰੇਡਾਂ ਰਹਿੰਦੀਆਂ ਨੇ।
ਵੀਰੇ ਮੈਂ ਨਹੀਂ, ਇੱਕ ਮਿੰਟ, ਆ ਇਹਨਾਂ ਨੇ ਫੈਸਲਾ, ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪੁੱਛੋ, ਆ ਭਾਜੀ ਨੇ ਬਸ ਇਹਨਾਂ ਨੇ ਕਰੀ ਹੈ। ਇਹਦੀ ਮੈਂ ਬੋਲਿਆ ਤੁਹਾਡੇ ਕਹਿਣ ਤੇ।
ਹੈਲੋ ਬਾਈ ਘਾਂਗੇ ਵਾਲਿਆ, 27 ਰੇਡਾਂ ਪਾ ਦਿਓ ਵੀਰੇ, 27 ਪੁਆਇੰਟ ਕਰ ਦਿਓ ਪਲੀਜ਼, ਕਮੇਟੀ ਦਾ ਫੈਸਲਾ ਹੈ ਬਾਈ ਬਣ ਕੇ, ਕਿਉਂਕਿ ਕਮੇਟੀ ਵਾਲੇ 30 30 ਕਹਿੰਦੇ ਤੇ ਮੰਨ ਲਓ ਵੀਰ ਬਣ ਕੇ ਆਪਾਂ ਹੁਣ ਥੋੜਾ ਜਿਹਾ ਹੀ ਫਾਸਲਾ ਰਹਿੰਦਾ ਹੈ। ਬਾਈ ਗਰਾਊਂਡ ਖਾਲੀ ਕਰਿਓ ਪਹਿਲਾਂ, ਸਾਰੇ ਗਰਾਊਂਡ ਖਾਲੀ ਕਰਿਓ।
ਉਹ ਪੰਜ ਪੰਜ ਕੌਡੀਆਂ ਪਵਾ ਦੇ ਹੋਰ।
ਉਹ ਭਾਈ ਥੱਲੇ ਉਤਰ ਜਾ।
ਬਾਈ ਕਾਕੇ ਵਾਲੇ, ਕਾਕੇ ਵਾਲੇ ਛੋਟੇ ਬਾਈ ਵੀਰ, ਇੱਕ ਮਿੰਟ ਗੱਲ ਸੁਣੀ ਯਾਰ।
ਓ ਭਾਈ
ਆ ਬਕਸੇ ਬਾਈ ਥੱਲੇ ਉਤਰ ਜਾ ਵੀਰ।
ਕਾਕੇ ਵਾਲੇ ਉਹ ਵੀਰੇ ਬੇਨਤੀ ਵਾ, ਦਰਸ਼ਕ ਖੜੇ ਆ, ਦਰਸ਼ਕਾਂ ਕਰਕੇ ਪੰਜ ਪੰਜ ਕੌਡੀਆਂ ਪਾ ਦਿਓ ਬਾਈ। ਵੀਰ ਇੱਕ ਮਿੰਟ ਯਾਰ, ਕਾਕੇ ਵਾਲੇ ਆ ਜਾ ਬਾਈ, ਆ ਜਾ ਮੇਰਾ ਬਾਈ, ਆ ਜਾ ਵੀਰੇ, ਬੇਨਤੀ ਆ, ਬੇਨਤੀ ਆ ਵੀਰੇ, ਕੋਈ ਇੱਕ ਮਿੰਟ ਮੇਰੇ।
ਵੀਰੇ ਪੰਜ ਰੇਟਾਂ ਹੋਰ ਪਾ ਦਿਓ ਯਾਰ, 30 ਰੇਟਾਂ ਦੀ ਗੱਲ ਹੋਈ ਤੀ ਯਾਰ।
ਕਮੇਟੀ ਦੇ ਇੱਕ ਅੱਧੇ ਬੰਦੇ ਤੋਂ ਮਿਸਟੇਕ ਹੋ ਗਈ ਹੈ ਥੋੜੀ ਸਕੋਰਾਂ ਦੇ ਵਿੱਚ, ਪਰ ਪੰਜ ਕੁ ਰੇਡਾਂ ਪਾ ਦਈਏ ਬਾਈ ਬਣ ਕੇ, ਇਹ ਬੇਨਤੀ ਹੈ। ਦਰਸ਼ਕ ਬਾਈ ਜਿਹੜੇ ਕਹਿੰਦੇ ਨੇ ਵੀ ਪੰਜ ਕੁ ਰੇਡਾਂ ਬਾਈ ਨੇ, ਇੱਕ ਵਾਰੀ ਮਾਰਿਓ ਤਾਂ ਤਾੜੀਆਂ। ਪਰ ਪਲੇਅਰਾਂ ਦਾ ਬਹੁਤ ਜ਼ੋਰ ਲੱਗਿਆ ਹੈ, ਉਹਨਾਂ ਲਈ ਵੀ ਇੱਕ ਵਾਰ ਦਿਲੋਂ ਤਾੜੀ ਮਾਰ ਦਿਓ ਪਲੇਅਰਾਂ ਲਈ ਵੀ। ਸਕਰੀਨ ਤੇ ਇੱਕ ਜਿਹੜਾ ਪਹਿਲਾਂ ਹੋਲਡ ਆਊਟ ਚਲਾਓ ਜੀ, ਮੈਚ ਹਾਲੇ ਫੇਰ ਵੀ ਰਹਿੰਦਾ ਹੈ। ਡੇਢ ਵਾਲਾ ਪਹਿਲਾਂ ਹੀ ਅੰਕ ਜਿਹੜਾ ਸਕਰੀਨ ਤੇ ਚਲਾਓ ਜੀ। ਸਾਰੀ ਸੰਗਤ ਜਿਹੜਾ ਡਿਸੀਜਨ ਲੈਗੀ ਵੀ ਪੁਆਇੰਟ ਕੀਤਾ ਦੇਖੇ। ਗਰਾਊਂਡ ਖਾਲੀ ਕਰਿਓ ਜੀ। ਬਾਈ ਇੱਕ ਵਾਰੀ, ਹਾਂ ਇੱਕ ਮਿੰਟ ਜਾਓ ਦੇਖਿਓ, ਇੱਕ ਮਿੰਟ ਜਾਓ, ਸਲੋ ਕਰਕੇ ਦੇਖਣ ਦਿਓ, ਦੇਖੋ ਵੇਟ ਕਰੋ।
ਹਾਂਜੀ, ਰੈਫਰੀ ਕਿੱਥੇ ਆ? ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਰੈਫਰੀ ਕਿੱਥੇ ਆ?
ਹਾਂ, ਰੇਡ ਪੈਂਦੀ ਆ। ਹਾਂ ਹਾਂ,
ਕਮੇਟੀ ਨੇ ਰੀਪਲੇ ਦੇਖਿਆ ਬਾਈ, ਨਾਲ ਸਾਰੀ ਸੰਗਤ ਨੇ ਦੇਖਿਆ, ਜਿੰਨੇ ਵੀ ਵੀਰ ਖੜੇ ਨੇ। ਕਮੇਟੀ ਦਾ ਫੈਸਲਾ ਤੇ ਨਾਲ ਸੰਗਤ ਦਾ ਫੈਸਲਾ ਵੀ ਪੁਆਇੰਟ ਜਾਫੀ ਦਾ। ਹਲੇ ਮੈਚ ਰਹਿੰਦਾ, ਰੇਡ ਪੈਣੀਆਂ ਨੇ, ਰੇਡ ਪੈਣੀ ਆ ਬਾਈ। ਉਧਰ ਟੀਮ ਆ ਜਾਵੇ, ਬਰਸਾਲਪੁਰ ਦੀ ਟੀਮ ਆ ਜਾਵੇ, ਹਲੇ ਮੈਚ ਰਹਿੰਦਾ ਹੈ। 1 2 3 ਵਾਲਿਆ ਸਕੋਰ ਮਾੜੇ ਸਹੀ ਕਰੀ ਵੀਰੇ। 15.5 19 ਨੇ, 15.5 19 ਨੇ ਹਲੇ।
ਹੈਲੋ। ਹਾਂਜੀ, ਇਹ ਨੋਟ ਕਰੋ ਜੀ, ਦਸ਼ਮੇਸ਼ ਸਪੋਰਟਸ ਕਲੱਬ ਤੇ ਪਿੰਡ ਵਾਲਿਆਂ ਦਾ ਫੈਸਲਾ, ਇੱਕ 59 11 ਪ੍ਰਤਾਪ ਦਾ ਬਣਦਾ, ਦੂਜਾ ਘਾਗੇ ਵਾਲੇ ਦਾ ਬਣਦਾ ਵੀ ਇਹ ਫੈਸਲਾ ਕਰਤਾ ਬਈ ਉਸਨੇ, ਇਹ ਨੋਟ ਕਰ ਲਿਓ। ਇਹਨਾਂ ਦੀ ਟੀਮ ਦੇ ਜਿਹੜੇ ਨੰਬਰ ਹੈ 15.5, ਬਰਸਾਲਪੁਰ ਦੇ 19 ਹੈ ਬਾਈ। ਅੱਜ ਦਾ ਬੈਸਟ ਰੇਡਰ, 10 ਕਬੱਡੀਆਂ, 8 ਨੰਬਰ ਟੀਟੂ ਬੁੱਢਣਪੁਰ। ਬੈਸਟ ਜਾਫੀ, 10 ਟੱਚ, 4 ਜੱਫੇ, ਪ੍ਰਤਾਪ ਕਰਿਆਣਾ ਬਾਈ, ਇਹ ਨੋਟ ਕਰ ਲਿਓ ਵੀਰੇ। ਗੁਰਵਿੰਦਰ ਘਾਗੇ ਦੇ 8 ਟੱਚ, 3 ਜੱਫੇ। ਇਹ ਬਰਸਾਲਪੁਰ ਦੀ ਟੀਮ ਨੂੰ ਬੇਨਤੀ ਹੈ, ਆਪਣਾ ਪਹਿਲਾ ਪ੍ਰਾਈਜ਼ ਲੈ ਜਾਣ ਵੀਰੇ, ਨਾਲੇ ਜਿਹੜਾ ਉਹਨਾਂ ਦਾ ਬੈਸਟ ਪਲੇਅਰ ਆਪਣਾ ਟਰੈਕਟਰ ਲੈ ਜਾਣ। ਦੁਬਾਰਾ ਫੇਰ ਬਰਸਾਲਪੁਰ ਦੀ ਟੀਮ ਨੂੰ ਬੇਨਤੀ ਹੈ, 1:30 ਵੱਜ ਗਿਆ, ਕਿ ਆਪਣਾ ਫਸਟ ਪ੍ਰਾਈਜ਼ ਤੇ ਬੈਸਟ ਪਲੇਅਰ ਵਾਲਾ 5911 ਟਰੈਕਟਰ ਲੈ ਜਾਓ ਬਈ।
ਗੁਰਵਿੰਦਰ ਘਾਂਗਾ ਤੇ ਬਰਸਾਲਪੁਰ ਦੀ ਸਾਰੀ ਟੀਮ ਕੇਰਾਂ ਗਰਾਊਂਡ ਦੇ ਵਿੱਚ ਵਾਪਸ ਆ ਗਈ ਤੇ ਕਮੇਟੀ ਦੇ ਨਾਲ ਕੋਈ ਗੱਲਬਾਤ ਕੀਤੀ ਤੇ ਨਹੀਂ ਕੋਈ ਗੱਲਬਾਤ ਬਣੀ ਤੇ ਬਿਨਾਂ ਇਨਾਮ ਲੈਤੇ ਹੀ ਗਰਾਊਂਡ ਦੇ ਵਿੱਚੋਂ ਫੇਰ ਵਾਪਸ ਚਲੇ ਗਏ। ਤੇ ਹਾਂਜੀ, ਤੁਹਾਨੂੰ ਇੱਥੇ ਕੌਣ ਸਹੀ ਤੇ ਕੌਣ ਗਲਤ ਲੱਗਦਾ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ। ਤੇ ਹਾਂਜੀ, ਕਬੱਡੀ ਦੀਆਂ ਨਵੀਆਂ ਤੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।